ਸੂਬੇ ਵਿੱਚ ਇੱਕ ਵਾਰ ਫਿਰ ਤੋਂ ਨੌਸਰਬਾਜ਼ਾਂ ਦੇ ਗਰੋਹ ਸਰਗਰਮ ਹੋ ਹੋ ਗਏ ਹਨ, ਜਿਨ੍ਹਾਂ 'ਚ ਔਰਤਾਂ ਤੇ ਆਦਮੀ ਵੀ ਹਨ। ਪਹਿਲਾਂ ਖਰੜ ਵਿਖੇ ਦੋ ਨੌਸਰਬਾਜ਼ਾਂ ਨੇ ਇੱਕ ਵਿਅਕਤੀ ਨੂੰ ਏਟੀਐਮ ਬਦਲ ਕੇ ਲੱਖਾਂ ਰੁਪਏ ਲੁੱਟ ਲਏ। ਦੂਜੇ ਪਾਸੇ ਨਵਾਂ ਸ਼ਹਿਰ ਤੋਂ ਆਈ ਹੈ, ਜਿੱਥੇ ਇੱਕ ਬੈਂਕ ਵਿੱਚ ਔਰਤ ਪੈਸੇ ਜਮ੍ਹਾਂ ਕਰਾਉਣ ਆਈ ਸੀ। ਉੱਥੇ ਮੌਜੂਦ ਦੋ ਔਰਤਾਂ ਵੱਲੋਂ ਬੜੀ ਹੀ ਹੁਸ਼ਿਆਰੀ ਨਾਲ ਉਸ ਦਾ ਬੈਗ ਕੱਟ ਕੇ ਉਸ ਵਿੱਚੋਂ ਹਜ਼ਾਰਾਂ ਰੁਪਏ ਨਕਦੀ ਉਡਾ ਲਏ, ਜੋ ਕਿ ਸਾਰਾ ਮਾਮਲਾ ਸੀਸੀਟੀਵੀ 'ਚ ਕੈਦ ਹੋ ਗਿਆ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿ ਰਹੇ ਨੇ ਪੀੜਤ ਔਰਤ।
ਮੈਂ ਫਿਫਟੀ ਜਮ੍ਹਾਂ ਕਰਾਉਣ ਆਈ ਸੀ, ਥਰਟੀ ਸੈਵਨ ਮੈਂ ਖਰਚ ਲਈ ਰੱਖਣੀ ਸੀ।
ਅੱਛਾ ਜੀ।
ਹਾਂਜੀ, ਥਰਟੀ ਸੈਵਨ ਜਿਹੜੇ ਸੀ ਪੈਕਟ ਵੱਖਰਾ ਸੀ, ਉਹ ਵਿੱਚੋਂ ਬਲੇਡ ਮਾਰ ਕੇ ਅਤੇ ਉਹ ਕੱਢ ਕੇ ਲੈ ਗਏ।
ਹਾਂ ਹਾਂਜੀ, ਅਸੀਂ ਤਸਵੀਰਾਂ ਜਦੋਂ ਦੇਖ ਰਹੇ ਹਾਂ ਕਿ ਤੁਸੀਂ ਆਪਣੇ ਕੰਮ ਵਿੱਚ ਬਿਜ਼ੀ ਹੋ, ਵਿਅਸਤ ਹੋ, ਤੁਹਾਡਾ ਧਿਆਨ ਮੈਡਮ ਵੱਲ ਹੈ, ਤੁਸੀਂ ਆਪਣੀ ਗੱਲ ਕਰ ਰਹੇ ਹੋ, ਪਿੱਛੇ ਦੋ।
ਹਾਂਜੀ ਹਾਂਜੀ ਹਾਂਜੀ। ਮੈਂ ਲਿਫਾਫਾ ਇੱਥੇ ਰੱਖਿਆ ਹੋਇਆ ਸੀ।
ਹਾਂਜੀ, ਤੇ ਤੁਸੀਂ ਹੁਣ ਪੁਲਿਸ ਕੰਪਲੇਂਟ ਕਰਾ ਦਿੱਤੀ ਹੈ?
ਹਾਂਜੀ। ਕਰਾਤੀ, ਹਾਂਜੀ।
ਤੇ ਕੋਈ ਨਹੀਂ, ਅਸੀਂ ਵੀ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਉਹਨਾਂ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਤਸਵੀਰ ਹੋਰ ਚੀਜ਼ ਵੀ ਲੱਗੀ।
ਨਹੀਂ, ਉਹ ਵੀ ਪੈਸੇ ਲੈ ਕੇ ਗਏ।
ਤੁਸੀਂ ਨਵਾਂ ਸ਼ਹਿਰ 'ਚ ਕਿੱਥੋਂ?
ਪੈਕਟ।
ਪੈਕਟ ਸੀਗਾ।
ਹਾਂਜੀ।
ਤੇ ਤੁਹਾਨੂੰ ਫਿਰ ਪਤਾ ਕਦੋਂ ਲੱਗਾ ਕਿ ਇਹ ਪੈਸੇ ਲੈ ਗਏ ਆ ਜੀ?
ਜਦ ਮੈਂ ਜਮ੍ਹਾਂ ਕਰਾਉਣ ਲਈ ਰੱਖ ਦੇਖਿਆ ਤਾਂ ਇੱਕ ਪੈਕਟ ਮੇਰੇ ਹੱਥ ਵਿੱਚ ਹੀ ਸੀ ਅਤੇ ਦੂਸਰਾ ਪੈਕਟ ਹੈ ਨਹੀਂ ਸੀ।
ਦੂਜਾ ਹੈ ਨਹੀਂ।
ਮੈਂ ਜਦ ਦੇਖਿਆ ਤਾਂ ਵੀ ਉਹ, ਮੈਂ ਕਿਹਾ ਮੇਰੇ ਦੂਜੇ ਪੈਸੇ ਕਿ ਜਦ ਮੈਂ ਟੋਲਣ ਲੱਗੀ ਫਿਰ ਮੈਨੂੰ ਪਤਾ ਲੱਗਾ ਵੀ ਲਵੇ ਬਲੇਡ ਮਾਰਿਆ।
ਤੇ ਕੋਈ ਹੋਰ ਡਾਕੂਮੈਂਟ ਤਾਂ ਨਹੀਂ ਨਾਲ ਲੈ ਕੇ ਹੋ?
ਨਹੀਂ, ਕੁਛ ਨਹੀਂ।
Mobile phone?
ਨਹੀਂ, ਕੁਛ ਨਹੀਂ, ਮੋਬਾਈਲ ਨਾਲ।
ਤੇ ਤੁਸੀਂ ਹੁਣ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਕਰਤੀ ਹੈ।
ਕਿੰਨੇ ਪੈਸੇ ਕਿੰਨੇ ਸੀਗੇ?
ਪੁਲਿਸ ਵਾਲੇ
ਥਰਟੀ ਸੈਵਨ
ਸੈਂਤੀ ਸੌ।
ਸੈਂ।
ਹਜ਼ਾਰ ਥਾਊਸੈਂਡ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੈਂਤੀ ਹਜ਼ਾਰ।
ਹੁਣ ਤੁਹਾਡੇ ਪਰਿਵਾਰ ਨੂੰ ਤੁਸੀਂ ਦੱਸ ਦਿੱਤਾ?